10 ਨੰਬਰ ਮਕਦਮਾ ਜਿਹੜਾ ਦਰਜ ਹੋਇਆ ਸੀਗਾ ਉਸ ਮਕਦਮੇ ਦੇ ਵਿੱਚ ਜਿਹੜਾ ਮਦਈਆ ਬਿਕਰਮਜੀਤ ਸਿੰਘ ਪੈਰਾਮਿਡ ਸਿਟੀ ਦਾ ਰਹਿਣ ਵਾਲਾ ਹੈ ਜਿਹਨੇ ਜਿਹੜਾ ਉਸ ਵਕਤ ਸ਼ਾਮ ਨੂੰ ਘਰ ਆ ਰਿਹਾ ਸੀਗਾ ਇਸਨੇ ਇੱਕ ਗਰੋ ਜਿਹੜਾ ਵਾ ਉਸ ਦਾ ਸ਼ਿਕਾਰ ਹੋਇਆ ਸੀਗਾ ਉਹ ਸ਼ਿਕਾਰ ਹੋਣ ਤੇ ਇੱਕ ਮਕਦਮਾ ਜਿਹੜਾ ਸੁਲਤਾਨਪੁਰ ਦਰਜ ਕੀਤਾ ਗਿਆ ਸੀਗਾ ਇਸ ਤੋਂ ਦੋ ਲੜਕੀਆਂ ਤੇ ਦੋ ਲੜਕਿਆਂ ਨੇ ਰਲ ਕੇ ਜਿਹੜਾ ਵਾ ਇੱਕ ਗਰੋਹ ਬਣਾਇਆ ਸੀਗਾ ਇਸ ਗਰੋਹ ਦੇ ਵਿੱਚ ਇਹ ਲਿਫਟ ਲੈਣ ਦੇ ਬਹਾਨੇ ਉਹਨਾਂ ਕੋ ਜਿਹੜਾ ਰੋਕਦੇ ਸੀਗੇ ਰੋਕ ਕੇ ਜਦੋਂ ਲੜਕੀ ਵਿੱਚ ਬੈਠ ਜਾਂਦੀ ਸੀਗੀ ਤੇ ਉਸ ਤੋਂ ਬਾਅਦ ਜਦੋਂ ਅੱਗੇ ਜਾਂਦੇ ਸੀਗੇ ਤੇ ਪਿੱਛੇ ਇਹ ਆਪਣੀ ਗੱਡੀ ਲਾ ਕੇ ਮੁੰਡੇ ਪਿੱਛੇ ਆ ਕੇ ਤੇ ਉਹਨਾਂ ਕੋ ਲੁੱਟ ਕੋ ਜਦੋਂ ਉਹਦੇ ਸੰਸਾਨ ਏਰੀਆ 'ਚ ਪਹੁੰਚਦੇ ਸੀ ਉੱਥੋਂ ਲੁੱਟ ਕੋ ਕਰਦੇ ਸੀਗੇ ਇਸ ਦੇ ਵਿੱਚ ਜਿਹੜੇ ਆ ਸੁਲਤਾਨਵਡ ਪੁਲਿਸ ਐ ਐਸ ਐਚ ਓ ਮੋਹਿਤ ਕੁਮਾਰ ਅਤੇ ਪ੍ਰਵੇਸ਼ ਚੋਪੜਾ ਜੀ ਜਿਹੜੇ ਐਸ ੀ ਪੀ ਇਹਨਾਂ ਦੀ ਟੀਮ ਨੇ ਮਿਹਨਤ ਕਰਕੇ ਸਾਰੇ ਜਿਹੜੇ ਕੇਸ ਨੂੰ ਜਿਹੜਾ ਕ੍ਰੈਕ ਕੀਤਾ ਜਿਹੜੇ ਦੋਸ਼ੀ ਕੋਲੋਂ ਦੋ ਮੋਬਾਈਲ ਫੋਨ ਖੋਏ ਗਏ ਨੇ ਉਹ ਇਸ ਦੇ ਵਿੱਚ ਬਰਾਮਦ ਕੀਤੇ ਗਏ ਨੇ ਤੇ ਤਿੰਨ ਦੋਸ਼ੀ ਜਿਹੜੇ ਆਚਾਰਾਂ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿੰਨੇ ਵਿੱਚ ਦੋ ਔਰਤਾਂ ਵੀ ਸ਼ਾਮਲ ਨੇ ਜਿਸ ਦੇ ਵਿੱਚ ਗੁਰਮੀਤ ਕੌਰ ਤੇ ਸੁਖਵਿੰਦਰ ਕੌਰ ਦਾ ਉਹ ਤਾਂ ਤੇ ਇੱਕ ਜਸਕਰਨ ਸਿੰਘ ਜਿਹੜਾ ਵਾ ਇਹ ਜਿਹੜਾ ਵਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਇਸ ਦੇ ਵਿੱਚ ਇੱਕ ਕਰਮਵੀਰ ਸਿੰਘ ਜਿਹੜਾ ਵਾ ਉਹ ਦੋਸ਼ੀ ਗ੍ਰਿਫਤਾਰ ਕਰਨ ਵਾਲਾ ਬ ਸਤੇਲ ਜੀ ਗ੍ਰਿਪਸਟ ਕੋਲ ਵਰਤੀ ਗਈ ਨੇ ਕਰਪਾਨ ਵਰਤੀ ਗਈ ਉਹ ਵੀ ਕਬੂਲ ਉਹ ਅਜੇ ਇਹਨਾਂ ਦੀ ਜਿਹੜੀ ਰਿਕਵਰੀ ਹੋਣੀ ਬਾਕੀ ਹੈ ਇਹਦੇ ਵਿੱਚ ਪਿਸਟਲ ਦੀ ਤੇ ਇੱਕ ਜਿਹੜੀ ਗੱਡੀ ਸਵਿਫਟ ਜਿਹੜੀ ਵਰਤੀ ਗਈ ਉਸ ਦੀ ਰਿਕਵਰੀ ਹੋਣੀ ਬਾਕੀ ਹੈ ਇਹਨਾਂ ਦੀ ਬਾਕੀ ਪੁੱਛਗਿੱਛ ਕਰ ਰਹੇ ਆ ਪੁੱਛ ਕੇ ਕਰਨ ਤੋਂ ਬਾਅਦ ਜਿਹੜੀ ਅਗਲੀ ਗੱਲ ਹੋएगी ਉਹ ਸਾਹਮਣੇ ਰੱਖਣਗੇ ਇਹ ਜਿਹੜੇ ਜਿਹੜਾ ਜਸਕਰਨ ਸਿੰਘ ਤੇ ਸੁਖਵਿੰਦਰ ਕੌਰ ਆ ਜੀ ਇਹ ਦੋਵੇਂ ਸੁਤੇਲੇ ਭੈਣ ਭਰਾ ਨੇ ਇਹਨਾਂ ਨੇ ਆਪਸ ਦੇ ਵਿੱਚ ਜਿਹੜੀ ਜਿਹੜੀ ਗੁਰਮੀਤ ਕੌਰ ਹੈ ਇਹ ਵੀ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ ਜਿਹੜੀ ਆ ਰਿਸ਼ਤੇਦਾਰ ਲੱਗਦੀ ਹੈ ਇਹਨਾਂ ਸਾਰਿਆਂ ਨੇ ਇੱਕ ਗਰੋਹ ਬਣਾ ਕੇ ਤੇ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ ਜਿਹੜੀ ਗੁਰਮੀਤ ਕੌਰ ਇਹ ਪਹਿਲਾਂ ਵੀ ਕ੍ਰਾਈਮ ਕਰਨ ਦੀ ਆਦਤੀ ਹੈ ਇਸ ਤੇ ਪਹਿਲਾਂ ਵੀ ਤਰਨਤਾਰਨ ਦੇ ਵਿੱਚ ਸਨੇਚਿੰਗ ਦਾ ਮਕਦਮਾ 2023 ਦਾ ਦਰਜ ਹੈ ਤੇ ਇਹ ਪਹਿਲਾਂ ਹੀ ਜਰਾਈ ਪੇਸ਼ਾਨੇ ਜਿਨ੍ਹਾਂ ਤੋਂ ਜਿਨ੍ਹਾਂ ਨੇ ਇਹ ਇੱਕ ਗੈਂਗ ਬਣਾ ਕੇ ਜਿਹੜਾ ਵਕ-ਵਕ ਵਰਦਤਾਂ ਸ਼ੁਰੂ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਇਹਨਾਂ ਨੂੰ ਟ੍ਰੇਸ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਉਹ ਇਫ ਇਸ ਅ ਡਰਗ ਅਡਰਟਨ ਇਹ ਕਰ ਰਹੇ ਹਾਂ ਵੈਰੀਫਾਈ ਇਹਨਾਂ ਦੇ ਇਹਨਾਂ ਦੇ ਟੈਸਟ ਵੀ ਕਰਾਵਾਂਗੇ ਅਸੀਂ ਤੇ ਟੈਸਟ ਕਰਾ ਕੇ ਫਿਰ ਉਸ ਦੀ ਰਿਪੋਰਟ ਵੀ ਹਸਤਾ ਹਾਸਲ ਕਰਾਂਗੇ ਜੀ ਕੁੰਟਕ ਫਰਕੀਆਂ ਨੇ ਵਾਰਦਾਤਾ ਕਰ ਚੁੱਕੇ। ਹਜੀ ਇਹ ਫਿਲਹਾਲ ਇਹ ਵਾਰਦਾਤਾ ਅਸੀਂ ਟਰੇਸ ਕੀਤੀ ਹੈ। ਦੋਵੇਂ ਜਿਹੜੇ ਮੋਬਾਈਲ ਫੋਨ ਉਹਦੇ ਖੋਏ ਗਏ ਨੇ ਉਹ ਅਸੀਂ ਬਰਾਮਦ ਕੀਤੇ ਨੇ। ਬਾਕੀ ਇਹਨਾਂ ਦੀ ਪੁਸ਼ਟੀਸ਼ ਕਰ ਰਹੇ ਹਾਂ ਕਿ ਇਹਨਾਂ ਨੇ ਗਰੋਹ ਨੇ ਹੋਰ ਵੀ ਵਾਰਦਾਤਾ ਕੀਤੀਆਂ ਨੇ। ਉਹ ਵਾਰਦਾਤਾ ਜਿਹੜੀਆਂ ਉਹ ਸਾਹਮਣੇ ਨਸ਼ਰ ਕੀਤੀਆਂ ਜਾਂਦੀਆਂ। ਪਾਕਿਸਤਾਨ ਏਰੀਏ ਚ ਹੀ ਲੋਕੀਆਂ ਸੀ। ਇਹਨਾਂ ਨਾਲ ਕੋਈ ਹੋਰ ਵੀ ਲੇਟਸ ਨਾਲ ਆਈਆਂ। ਫਿਲਹਾਲ ਜਿਹੜੀਆਂ ਇਹ ਚਾਰ ਜਾਣੇ ਦਾ ਗਰੋਹ ਜਿਹੜਾ ਸਾਹਮਣੇ ਆਇਆ ਹੈ ਕਿ ਇਹਨਾਂ ਬੱਸ ਸਟੈਂਡ ਤੋਂ ਹੀ ਇਸ ਤੋਂ ਲਿਫਟ ਲਈ ਸੀਗੀ। ਬੱਸ ਸਟੈਂਡ ਤੋਂ ਲਿਫਟ ਲੈ ਕੇ ਜਿਹੜਾ ਇਹ ਜਦੋਂ ਅੱਗੇ ਇਨਸਾਨ ਏਰੀਆ ਕੇ ਲੈ ਗਏ ਸਰ ਜੀ ਬਸਟੈਂਡ ਦੇ ਏਰੀਆਸ דו ਹੀ ਵੇਖਣ ਨੂੰ ਮਿਲਦਾ ਕਿ ਲੋਟਾ ਕੁਮਾ ਹੁੰਦੀਆਂ ਇਤਨੀ ਰਿਟਲਡ ਸੀ ਕਰਦੀਆਂ ਵਾ ਹੋਲੀ ਲੋਟਰਾਂ ਦੇ ਵਿੱਚ ਆਣਾ ਜਾਣਾ ਲੱਗਿਆ ਰਹਿੰਦਾ ਕਿ ਉਹਨਾਂ ਨਾਲ ਹੋ ਸਕਦੀਆਂ ਨੇ ਨਾ ਨਹੀਂ ਵੇਖੋ ਕਮਿਸ਼ਨਰ ਪੁਲਿਸ ਵੱਲੋਂ ਮਾਨਯੋਗ ਸੀਪੀ ਸਾਹਿਬ ਵੱਲੋਂ ਇਹ ਸਾਰਿਆਂ ਦੇ ਉੱਤੇ ਜਿਹੜਾ ਨਕੇਲ ਕੱਸਣ ਦੇ ਲਈ ਇਹਦੇ ਵਿੱਚ ਸਾਡੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਪ੍ਰੀਵੈਂਟਿਵ ਐਕਸ਼ਨ ਵੀ ਲਏ ਜਾਂਦੇ ਨੇ ਜੇ ਕੋਈ ਕ੍ਰਾਈਮ ਕਰ ਦਿੰਦਾ ਤੇ ਉਹਨੂੰ ਟ੍ਰੇਸ ਕਰਕੇ ਜਿਹੜਾ ਵਾ ਉਸ ਦੇ ਉੱਤੇ ਬੜੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ